ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਜਿਹੜੇ ਚੈਨਲ ਤੇ ਨਵੇਂ ਨੇ, ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਦਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਤਾਂ ਕਿ ਜੋ ਆਪਾਂ ਵੀਡੀਓ ਬਣਾਉਂਦੇ ਆ ਤੇ ਉਹਦਾ ਕੋਈ ਹੋਰ ਵੀ ਫਾਇਦਾ ਲੈ ਸਕੇ। ਤੇ ਚਲੋ ਜੀ, ਕਰਦੇ ਹਾਂ ਆਪਾਂ ਹੁਣ ਵੀਡੀਓ ਆਪਣੀ ਸ਼ੁਰੂ। ਤੇ ਅੱਜ ਆਪਾਂ ਬਣਾਵਾਂਗੇ ਜੀ ਘਰ ਦੇ ਵਿੱਚ ਫੇਸ ਪੈਕ। ਤੇ ਫੇਸ ਪੈਕ ਬਣਾਉਣ ਦੇ ਲਈ ਆਪਾਂ ਨੇ ਲਿਆ ਹੈ ਜੀ ਘਰ ਦੇ ਵਿੱਚੋਂ ਹੀ ਸਾਰਾ ਮਟੀਰੀਅਲ। ਇਹ ਫੇਸ ਪੈਕ, ਇਹ ਇਹ ਜੋ ਆਪਾਂ ਬਣਾਉਣ ਲੱਗੇ ਹਾਂ ਪੈਕ, ਇਹ ਪੈਕ ਦਾ ਕੰਮ ਵੀ ਕਰੂਗਾ ਤੇ ਬਲੀਚ ਦਾ ਕੰਮ ਵੀ ਕਰੂਗਾ। ਸਾਰਾ ਸਮਾਨ ਆਪਾਂ ਨੇ ਲਿਆ ਆਪਣੇ ਘਰ ਦੇ ਕਿਚਨ ਦੇ ਵਿੱਚੋਂ ਹੀ। ਤੇ ਲੋ ਜੀ, ਦੋ ਚਮਚ ਲੈ ਲਏ ਆਪਾਂ ਨੇ ਬੇਸਨ ਦੇ ਤੇ ਥੋੜ੍ਹੀ ਜਿਹੀ ਲੈ ਲਈ ਹੈ ਹਲਦੀ, ਤੇ ਇਹ ਵੀ ਆਪਣੇ ਕਿਚਨ ਦੇ ਵਿੱਚ ਹੀ ਅਵੇਲੇਬਲ ਹੁੰਦਾ ਹੈ ਨਾ ਸਾਰਾ ਸਮਾਨ। ਤੇ ਦੋ ਚਮਚ ਲੈ ਲਏ ਨੇ ਆਪਾਂ ਨੇ ਦਹੀਂ ਦੇ, ਤੇ ਇਹ 'ਚੋਂ ਜਿੰਨਾ ਕੁ ਦਹੀਂ ਯੂਜ਼ ਹੋਊਗਾ ਆਪਾਂ ਕਰਕੇ ਕਰਾਂਗੇ। ਤੇ ਇੱਕ ਲੈ ਲਿਆ ਜੀ ਆਪਾਂ ਨੇ ਗੁਲਾਬ ਜਲ। ਜੇ ਗੁਲਾਬ ਜਲ ਆਪਣੇ ਘਰ ਦੇ ਵਿੱਚ ਅਵੇਲੇਬਲ ਨਹੀਂ ਹੈਗਾ ਤਾਂ ਆਪਾਂ ਇਹਨੂੰ ਸਕਿੱਪ ਵੀ ਕਰ ਸਕਦੇ ਹਾਂ ਤੇ ਇਹਦੀ ਜਗ੍ਹਾ ਆਪਾਂ ਪਾਣੀ ਦਾ ਯੂਜ਼ ਵੀ ਕਰ ਸਕਦੇ ਹਾਂ। ਤੇ ਇੱਕ ਚਮਚ ਲਿਆ ਸ਼ੱਕਰ ਦਾ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਸ਼ੱਕਰ ਦਾ ਕੀ ਕੰਮ ਹੈ ਨਾ? ਸ਼ੱਕਰ ਦਾ ਬਹੁਤ ਵਧੀਆ ਰਿਜ਼ਲਟ ਹੈ ਜੀ। ਤੇ ਜੇ ਆਪਣੇ ਕੋਲ ਸ਼ਹਿਦ ਹੈਗਾ ਤਾਂ ਆਪਾਂ ਸ਼ਹਿਦ ਵੀ ਲੈ ਸਕਦੇ ਹਾਂ। ਜੇ ਆਪਣੇ ਕੋਲ ਸ਼ਹਿਦ ਨਹੀਂ ਘਰ ਦੇ ਵਿੱਚ ਤਾਂ ਆਪਾਂ ਸ਼ੱਕਰ ਦਾ ਯੂਜ਼ ਕਰ ਸਕਦੇ ਹਾਂ। ਜੇ ਸ਼ੱਕਰ ਵੀ ਨਹੀਂ ਹੈਗੀ ਤਾਂ ਆਪਾਂ ਇੱਕ ਚਮਚ ਚੀਨੀ ਦਾ ਯੂਜ਼ ਵੀ ਕਰ ਸਕਦੇ ਹਾਂ। ਤੇ ਆਪਣੇ ਕੋਲ ਕੋਈ ਬਹਾਨਾ ਨਹੀਂ ਹੋਣਾ ਚਾਹੀਦਾ ਕਿ ਆਪਣੇ ਕੋਲ ਕੋਈ ਚੀਜ਼ ਹੈ ਨਹੀਂ, ਤੇ ਆਪਣੀ ਕਿਚਨ ਦੇ ਵਿੱਚ ਸਭ ਕੁਛ ਐਵੇਂ ਦਾ ਹੁੰਦਾ ਕਿ ਆਪਾਂ ਉਹਨੂੰ ਯੂਜ਼ ਕਰ ਸਕਦੇ ਹਾਂ। ਤੇ ਲੋ ਜੀ, ਘਰ ਦੇ ਵਿੱਚੋਂ ਹੀ ਆਪਾਂ ਨੇ ਲੈ ਲਿਆ ਐਲੋਵੇਰਾ, ਤੇ ਇੱਕ ਸਲਾਈਸ ਆਪਾਂ ਨੇ ਐਲੋਵੇਰਾ ਦੀ ਲੈ ਲਈ ਹੈ। ਤੇ ਐਲੋਵੇਰਾ ਦਾ ਆਪਾਂ ਛਿਲਕਾ ਉਤਾਰ ਕੇ ਜਿਹੜਾ ਇਹਦੇ ਵਿੱਚ ਵਾਲਾ ਮਟੀਰੀਅਲ ਹੈ ਉਹਨੂੰ ਯੂਜ਼ ਕਰਾਂਗੇ। ਤੇ ਇਹਨੂੰ ਆਪਾਂ ਬਰੀਕ ਬਰੀਕ ਕਰਕੇ ਚਾਕੂ ਜਾਂ ਚਮਚ ਦੀ ਹੈਲਪ ਦੇ ਨਾਲ ਵੀ ਮਤਲਬ ਇਹਨੂੰ ਮੈਸ਼ ਕਰ ਸਕਦੇ ਹਾਂ, ਤੇ ਜਾਂ ਫਿਰ ਆਪਾਂ ਇਹਨੂੰ ਮਿਕਸੀ ਵੀ ਕਰ ਸਕਦੇ ਹਾਂ। ਤੇ ਆਪਾਂ ਇਹਨੂੰ ਮਿਕਸਰ ਮਿਕਸੀ ਦੇ ਵਿੱਚ ਹੀ ਇਹਦਾ ਪੇਸਟ ਬਣਾਵਾਂਗੇ ਹੁਣ ਇਸ ਟਾਈਮ। ਜੇ ਆਪਣੇ ਕੋਲ ਲਾਈਟ ਵਗੈਰਾ ਨਹੀਂ ਹੈਗੀ ਜਾਂ ਮਿਕਸੀ ਨਹੀਂ ਹੈਗੀ ਤਾਂ ਆਪਾਂ ਇਹਨੂੰ ਚਮਚ ਦੇ ਨਾਲ ਵੀ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਸਕਦੇ ਹਾਂ। ਤੇ ਚਲੋ ਜੀ, ਆਪਾਂ ਕਰ ਲਿਆ ਹੁਣ ਇਹਨੂੰ ਮਿਕਸੀ ਦੇ ਵਿੱਚ ਇਹਦਾ ਪੇਸਟ ਬਣਾ ਲਿਆ ਹੈ। ਤੇ ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਕਰ ਲਾਂਗੇ ਮਿਕਸ। ਤੇ ਇਹਦੇ ਵਿੱਚ ਆਪਾਂ ਮਤਲਬ ਇਹ ਦੋ ਜਣਿਆਂ ਦੇ ਲਈ ਪੈਕ ਤਿਆਰ ਹੋ ਜਾਣਾ ਹੈ। ਦੋ ਤੋਂ ਵੀ ਚਾਹੇ ਇਹਨੂੰ ਤਿੰਨ ਜਣੇ ਵੀ ਲਗਾ ਸਕਦੇ ਹੈ, ਤੇ ਬਾਕੀ ਤੁਸੀਂ ਆਪਣੇ ਅਕੋਰਡਿੰਗ ਹੈ ਨਾ ਜਿੰਨਾ ਕੁ। ਵੈਸੇ ਵੀ ਇਹ ਜੇ ਆਪਾਂ ਨੇ ਦੋ ਤਿੰਨ ਦਿਨ ਲਗਾਤਾਰ ਵੀ ਲਗਾਉਣਾ ਹੈ ਤਾਂ ਵੀ ਆਪਾਂ ਇਹਨੂੰ ਬਣਾ ਕੇ ਰੱਖ ਸਕਦੇ ਹਾਂ, ਤੇ ਫਰਿੱਜ ਦੇ ਵਿੱਚ ਬਣਾ ਕੇ ਰੱਖ ਸਕਦੇ ਹਾਂ, ਤੇ ਇਹ ਖਰਾਬ ਹੋਣ ਵਾਲਾ ਨਹੀਂ ਹੁੰਦਾ ਹੈਗਾ ਇੰਨੀ ਜਲਦੀ। ਤੇ ਚਲੋ ਜੀ, ਆਪਾਂ ਸਾਰੀਆਂ ਚੀਜ਼ਾਂ ਜਿੰਨਾ ਕੁ ਅਸੀਂ ਯੂਜ਼ ਕਰਨਾ ਸੀ ਆਪਾਂ ਨੇ ਕਰ ਲਿਆ। ਥੋੜ੍ਹਾ ਜਿਹਾ ਪਾ ਲਿਆ ਆਪਾਂ ਨੇ ਇਹਦੇ ਵਿੱਚ ਐਲੋਵੇਰਾ, ਤੇ ਕੁਛ ਪਾਵਾਂਗੇ ਆਪਾਂ ਗੁਲਾਬ ਜਲ ਇਹਦੇ ਵਿੱਚ। ਤੇ ਗੁਲਾਬ ਜਲ ਨੂੰ ਤੁਸੀਂ ਸਕਿੱਪ ਵੀ ਕਰ ਸਕਦੇ ਹੋ, ਤੇ ਇਹਦਾ ਕੋਈ ਐਡਾ ਵੱਡਾ ਰੋਲ ਨਹੀਂ ਹੈਗਾ, ਤੇ ਆਪਣੇ ਕੋਲ ਪਿਆ ਸੀ ਆਪਾਂ ਤਾਂ ਕਰਕੇ ਇਹਨੂੰ ਯੂਜ਼ ਕਰ ਲਿਆ। ਤੇ ਇਹਦੀ ਜਗ੍ਹਾ ਤੁਸੀਂ ਮਤਲਬ ਥੋੜ੍ਹਾ ਜਿਹਾ ਐਲੋਵੇਰਾ ਹੋਰ ਵੀ ਜ਼ਿਆਦਾ ਪਾ ਸਕਦੇ ਆ। ਤੇ ਚਲੋ ਜੀ, ਆਪਾਂ ਨੇ ਹੁਣ ਇਹ ਕਰ ਲਿਆ ਤਿਆਰ। ਇਹ ਬਲੀਚ ਦਾ ਤੇ ਪੈਕ ਦਾ ਕੰਮ ਕਰੂਗਾ।
ਅਤੇ ਆਪਾਂ ਇਹਨੂੰ ਜੇ ਜ਼ਿਆਦਾ ਪਤਲਾ ਨਹੀਂ ਕਰਨਾ ਅਤੇ ਨਾ ਹੀ ਜ਼ਿਆਦਾ ਇਹਨੂੰ ਡਰਾਈ ਰੱਖਣਾ ਹੈ, ਅਤੇ ਨੋਰਮਲ ਮਤਲਬ ਜਿਵੇਂ ਆਪਾਂ ਆਪਣੇ ਪੈਕ ਜਾਂ ਬਲੀਚ ਲਗਾਉਂਦੇ ਹਾਂ, ਓਨਾ ਕੁ ਹੀ ਨੋਰਮਲ ਜਿਹਾ ਰੱਖਣਾ ਹੈ। ਅਤੇ ਜੇ ਇਹ ਜ਼ਿਆਦਾ ਪਤ ਤੁਹਾਨੂੰ ਲੱਗਦਾ ਹੈ ਕਿ ਪਤਲਾ ਹੋ ਗਿਆ, ਤਾਂ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਬੇਸਣ ਹੋਰ ਐਡ ਕਰ ਸਕਦੇ ਹਾਂ। ਅਤੇ ਜੇ ਲੱਗਦਾ ਕਿ ਜ਼ਿਆਦਾ ਡਰਾਈ ਹੋ ਗਿਆ, ਤਾਂ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਨੇ ਐਲੋਵੇਰਾ ਗ੍ਰਾਈਂਡ ਕਰਿਆ ਹੋਇਆ ਤਾਂ ਉਹ ਐਡ ਕਰ ਦਾਂਗੇ। ਪਰ ਇਹ ਬਿਲਕੁਲ ਹੁਣ ਠੀਕ ਹੈ, ਨੋਰਮਲ ਕੰਡੀਸ਼ਨ ਹੈ ਇਹਦੀ ਹੁਣ। ਅਤੇ ਹੁਣ ਇਹ ਬਿਲਕੁਲ ਤਿਆਰ ਹੈ ਜੀ ਫੇਸ 'ਤੇ ਲੱਗਣ ਦੇ ਲਈ। ਅਤੇ ਇਹਨੂੰ ਲਗਾਉਣ ਤੋਂ ਪਹਿਲਾਂ ਆਪਾਂ ਨੋਰਮਲ ਪਾਣੀ ਦੇ ਨਾਲ ਆਪਣੇ ਫੇਸ ਨੂੰ ਕਰ ਲਾਂਗੇ ਜੀ ਵਾਸ਼। ਅਤੇ ਫੇਸ ਨੂੰ ਆਪਣੇ ਨੂੰ ਚਾਹੇ ਗਰਮੀ ਹੈ ਜਾਂ ਸਰਦੀ ਹੈ, ਅਤੇ ਆਪਾਂ ਨੂੰ ਨੋਰਮਲ ਪਾਣੀ ਦੇ ਨਾਲ ਹੀ ਵਾਸ਼ ਕਰਨਾ ਚਾਹੀਦਾ ਅਤੇ ਗਰਮ ਪਾਣੀ ਦੇ ਨਾਲ ਫੇਸ ਨੂੰ ਵਾਸ਼ ਨਹੀਂ ਕਰਨਾ ਚਾਹੀਦਾ। ਅਤੇ ਚਲੋ ਜੀ, ਹੁਣ ਆਪਾਂ ਫੇਸ ਵਾਸ਼ ਕਰਕੇ ਅਤੇ ਇਹਨੂੰ ਲਗਾ ਲਾਂਗੇ। ਇਹਨੂੰ ਲਗਾਉਣ ਤੋਂ ਵੀਹ ਮਿੰਟ ਬਾਅਦ ਫਿਰ ਆਪਾਂ ਨੋਰਮਲ ਪਾਣੀ ਦੇ ਨਾਲ ਹੀ ਇਹਨੂੰ, ਮਤਲਬ ਇਹਨੇ ਸੁੱਕ ਜਾਣਾ ਜਦੋਂ ਆਪਣੇ ਫੇਸ 'ਤੇ ਨਾ, ਫਿਰ ਆਪਾਂ ਇਹਨੂੰ ਵਾਸ਼ ਕਰਨਾ ਹੈ। ਅਤੇ ਪਹਿਲਾਂ ਉਹਨੂੰ ਜਦੋਂ ਸੁੱਕ ਗਿਆ ਤਾਂ ਉਹਨੂੰ ਆਪਾਂ ਨੇ ਪਾਣੀ ਦੇ ਸਪੰਜ ਦੇ ਨਾਲ, ਸਪੰਜ ਨੂੰ ਪਾਣੀ ਦੇ ਨਾਲ ਗਿੱਲਾ ਕਰਕੇ ਫਿਰ ਆਪਾਂ ਨੇ ਇਹਨੂੰ ਮਤਲਬ ਚ ਆਪਣੇ ਫੇਸ 'ਤੇ ਉਹਨੂੰ ਚੰਗੀ ਤਰ੍ਹਾਂ ਮਤਲਬ ਸਪੰਜ ਦੇ ਨਾਲ ਆਪਣਾ ਫੇਸ ਗਿੱਲਾ ਕਰ ਲੈਣਾ ਹੈ। ਅਤੇ ਜਦੋਂ ਉਹ ਸੁੱਕ ਗਿਆ, ਉਹਨੂੰ ਸੁੱਕੇ ਨੂੰ ਆਪਾਂ ਨੇ ਬੱਤੀਆਂ ਬਣਾ ਬਣਾ ਕੇ ਨਹੀਂ ਉਤਾਰਨਾ ਹੈਗਾ, ਤਾਂ ਉਹਨੂੰ ਗਿੱਲਾ ਕਰਕੇ ਫਿਰ ਆਪਾਂ ਉਹਨੂੰ ਫਿਰ ਮਤਲਬ ਵਾਸ਼ ਕਰਾਂਗੇ। ਅਤੇ ਉਹਦੇ ਨਾਲ ਜੇ ਆਪਾਂ ਉਹਦੀਆਂ ਐਵੇਂ ਬੱਤੀਆਂ ਬਣਾ ਬਣਾ ਕੇ ਨਾ ਉਤਾਰਦੇ ਹਾਂ, ਤਾਂ ਉਹਦੇ ਨਾਲ ਆਪਣੀ ਫੇਸ 'ਤੇ ਝੁਰੜੀਆਂ ਪੈਣੀਆਂ ਜਲਦੀ ਸ਼ੁਰੂ ਹੋ ਜਾਂਦੀਆਂ। ਅਤੇ ਚਲੋ ਜੀ, ਹੁਣ ਇਹ ਫੇਸ ਬਿਲਕੁਲ ਪੈਕ ਇਹ ਤਿਆਰ ਹੈ ਆਪਣਾ, ਅਤੇ ਆਪਾਂ ਇਹਨੂੰ ਲਗਾਵਾਂਗੇ। ਅਤੇ ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ, ਅਤੇ ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਨੇ ਇਹਨਾਂ ਦੇ, ਅਤੇ ਤੁਸੀਂ ਭੁੱਲ ਜਾਓਗੇ ਫੇਸ਼ੀਅਲ ਜਾਂ ਬਲੀਚ ਕਰਾਉਣੀ। ਅਤੇ ਚਲੋ ਜੀ, ਆਪਾਂ ਮਿਲਦੇ ਹਾਂ ਫਿਰ ਕਿਸੇ ਨਵੀਂ ਵੀਡੀਓ ਦੇ ਨਾਲ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਕਮੈਂਟ ਕਰਕੇ ਦੱਸ ਸਕਦੇ ਹੋ। ਅਤੇ ਚਲੋ ਜੀ, ਮਿਲਦੇ ਹਾਂ ਆਪਾਂ ਫਿਰ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਅਤੇ ਤੰਦਰੁਸਤੀਆਂ ਬਖਸ਼ਣ ਜੀ।